ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅੱਜ ਆਪਾਂ ਪਹੁੰਚੇ ਹਾਂ ਮੋਗਾ ਟਰੈਕਟਰ ਮੰਡੀ ਤੇ। ਜੇ ਤੁਸੀਂ ਸਾਡੇ YouTube channel ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਦਿਆ ਕਰੋ। ਵੱਧ ਤੋਂ ਵੱਧ ਬਾਈ ਜੀ ਕਮੈਂਟ ਕਰਿਆ ਕਰੋ ਵੀ ਤੁਹਾਨੂੰ ਕਿਹੜੇ ਟਰੈਕਟਰ ਦੀ ਡਿਮਾਂਡ ਆ, ਕਿਉਂਕਿ ਵੀਡੀਓ ਤੁਹਾਡੀ ਡਿਮਾਂਡ ਤੇ ਬਣਨੀ ਹੁੰਦੀ ਆ। ਪਿਛਲੀਆਂ ਵੀਡੀਓ 'ਚ ਕਾਫੀ ਕਮੈਂਟ ਆਏ ਸੀਗੇ ਦੋ ਸੌ ਪੈਂਹਠ ਮਹਿੰਦਰਾ, ਛੱਤੀ ਸੌ ਫੋਰਡ, ਅੱਠ ਸੌ ਪਚਵੰਜਾ, ਪੈਂਹਠ ਬਾਈ ਤੇ ਉਨਾਹਠ ਗਿਆਰਾਂ, ਤੇ ਕੁਝ ਵੀਰਾਂ ਦੀ ਡਿਮਾਂਡ ਸੀ ਸੱਤ ਸੌ ਪੈਂਤੀ ਤੇ ਪੱਚੀ ਗਿਆਰਾਂ। ਚਲੋ ਜੀ, ਉਹਨਾਂ ਤੇ ਅਸੀਂ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਜਿੰਨੇ ਵੀ ਟਰੈਕਟਰ ਮਿਲੇ ਤੇ ਨੰਬਰ ਮਿਲੇ ਮਾਲਕਾਂ ਦੇ, ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਚੈਨਲ ਨੂੰ ਬਾਈ ਵੀਡੀਓ ਵੇਖਣ ਲੱਗੇ ਸਬਸਕ੍ਰਾਈਬ ਜ਼ਰੂਰ ਕਰਦਿਆ ਕਰੋ, ਸਾਡਾ ਕਾਫੀ ਹੌਸਲਾ ਵੱਧ ਜਾਂਦਾ ਤੁਹਾਡੇ ਸਬਸਕ੍ਰਾਈਬ ਕਰਨਾ। ਚਲੋ ਜੀ, ਆਪਾਂ ਪਹਿਲਾਂ ਵੀਡੀਓ ਵਿਖਾਉਣੇ ਆ ਤੁਹਾਨੂੰ ਟਰੈਕਟਰ ਜਿਹੜਾ ਪੈਂਹਠ ਬਾਈ ਆ, ਆ ਸੌਰੀ ਦੋ ਸੌ ਪੈਂਹਠ ਆ, ਪੰਜਾਬ ਨੰਬਰ ਆ, ਦੋ ਹਜ਼ਾਰ ਦਸ ਮਾਡਲ ਆ, ਦੋ ਲੱਖ ਪਚਾਸੀ ਹਜ਼ਾਰ ਰੁਪਈਆ ਡਿਮਾਂਡ ਆ। ਚੈਪ ਵਾਲੀ ਕਾਪੀ ਆ ਇਸ ਟਰੈਕਟਰ ਦੀ ਤੇ ਫਸਟ ਪਾਰਟੀ ਦੇ ਨਾਮ ਇਹ ਟਰੈਕਟਰ ਆ। ਰੰਗ ਬੰਨ ਦਾ ਬਹੁਤ ਸਾਫ਼ ਟਰੈਕਟਰ ਆ, ਤੁਸੀਂ ਚੰਗੀ ਤਰ੍ਹਾਂ ਵੀਡੀਓ 'ਚ ਦੇਖ ਸਕਦੇ ਹੋ। ਟਾਇਰਾਂ ਦੀ ਕੰਡੀਸ਼ਨ ਵੀ ਇਸ ਦੀ ਬਿਲਕੁਲ ਸਾਫ਼ ਪਈ ਹੈ। ਤੇ ਆਪਾਂ ਬੈਕ ਸਾਈਡ ਦੇ ਟਾਇਰਾਂ ਦੀ ਜੋੜੀ ਵੀ ਤੁਹਾਨੂੰ ਦੱਸਦੇ ਹਾਂ ਕਿਹੜੀ ਕੰਪਨੀ ਦੀ ਆ। ਇਹ ਗੁੱਡੀਅਰ ਦੀ ਆ, ਬਾਰਾਂ ਚਾਰ ਅਠਾਈ ਦੇ ਟਾਇਰ ਆ। ਕਿਉਂਕਿ ਬਾਈ ਜੀ ਟਰੈਕਟਰ 'ਚ ਦੋ ਹੀ ਬਾਹਲੀਆਂ ਖਾਸੀਅਤਾਂ ਹੋਣੀਆਂ ਜ਼ਰੂਰੀ ਹੁੰਦੀਆਂ, ਇੱਕ ਤਾਂ ਟਾਇਰ, ਦੂਜਾ ਇੰਜਨ। ਟਾਇਰ ਅਸੀਂ ਤੁਹਾਨੂੰ ਦੱਸ ਸਕਦੇ ਹੁੰਦੇ ਆ, ਇੰਜਨ ਤੁਸੀਂ ਆਪ ਟਰੈਕਟਰ ਦਾ ਚੈੱਕ ਕਰਨਾ ਹੁੰਦਾ ਵੀ ਇਹ 'ਚ ਕਿੰਨੀ ਕੁ ਜਾਨ ਆ। ਤੇ ਕੋਸ਼ਿਸ਼ ਕਰਾਂਗੇ ਤੁਹਾਨੂੰ ਮਾਲਕਾਂ ਦਾ ਨੰਬਰ ਜਿੰਨੇ ਵੀ ਹੋ ਸਕੇ ਜ਼ਰੂਰ ਲੈ ਕੇ ਦੇਵਾਂਗੇ। ਲਓ ਜੀ, ਇਸ ਮਾਲਕ ਦਾ ਆਪਾਂ ਨੂੰ ਪਤਾ ਲੱਗ ਗਿਆ ਤੇ ਉਹ ਤੋਂ ਆਪਾਂ ਤੁਹਾਡੇ ਨਾਲ ਨੰਬਰ ਸ਼ੇਅਰ ਕਰਦੇ ਹਾਂ। ਮਹਿੰਦਰਾ ਦੋ ਸੌ ਪੈਂਹਠ, ਦੋ ਹਜ਼ਾਰ ਦਸ ਮਾਡਲ ਆ, ਦੋ ਲੱਖ ਪਚਾਸੀ ਹਜ਼ਾਰ ਰੁਪਈਆ ਰੇਟ ਵਾਲਾ। ਨੰਬਰ ਦੱਸੋ ਜੀ।
ਫਸਟ ਪਾਰਟੀ ਦਾ, ਫਸਟ ਪਾਰਟੀ ਦਾ ਜੀ।
ਫਸਟ ਪਾਰਟੀ ਦੇ ਨਾਂ ਟਰੈਕਟਰ ਆ, ਤੁਹਾਨੂੰ ਪਹਿਲਾਂ ਵੀ ਦੱਸਿਆ।
ਚਾਰ ਚਾਰੇ ਟਾਇਰ ਨਵੇਂ ਕੰਪਨੀ ਦੇ।
ਠੀਕ ਹੈ ਜੀ, ਤੇ ਆਪਣਾ ਨੰਬਰ ਦੱਸੋ ਜੀ।
ਨੰਬਰ ਚੌਵੀ, ਨੰਬਰ ਚੁਰਾਨਵੇਂ ਇੱਕ ਚੁਹੱਤਰ
ਚੁਰਾਨਵੇਂ ਇੱਕ ਸੌ ਚੁਹੱਤਰ,
ਸਾਤਾ ਚੌਕਾ ਜ਼ੀਰੋ ਤਰਤਾਲੀ ਸੰਤਾਲੀ।
ਹਾਂਜੀ, ਜ਼ੀਰੋ ਤਰਤਾਲੀ ਸੰਤਾਲੀ, ਇਹ ਅੰਕਲ ਦਾ ਨੰਬਰ ਆ। ਤੇ ਜੇ ਕਿ ਫੌਜੀ ਫੌਜੀ ਤਾਰੇ ਵਾਲਾ, ਤੇ ਜੇ ਕਿਸੇ ਵੀ ਬਾਈ ਨੇ ਟਰੈਕਟਰ ਲੈਣਾ ਹੋਵੇ ਦੋ ਸੌ ਪੈਂਹਠ
ਫੌਜੀ ਤਾਰੇ ਵਾਲਾ, ਫੌਜੀ ਤਾਰੇ ਵਾਲਾ, ਤਾਰੇ ਵਾਲਾ
ਤੇ ਤੁਸੀਂ ਖਰੀਦ ਸਕਦੇ ਹੋ ਟਰੈਕਟਰ। ਕੋਸ਼ਿਸ਼ ਕਰਦੇ ਹੁੰਦੇ ਆ ਬਈ ਵੀ ਵੱਧ ਤੋਂ ਵੱਧ ਮਾਲਕਾਂ ਦੇ ਨੰਬਰ ਮਿਲਣ। ਜੋ ਟਰੈਕਟਰ ਤੇ ਜਿਹੜਾ ਮਾਲਕ ਦਾ ਨੰਬਰ ਬੋਲਦੇ ਆ, ਸਮਝ ਲਓ ਉਸ ਦਾ ਹੀ ਹੁੰਦਾ ਜਾਂ ਅਦਰ ਤੇ ਨਹੀਂ, ਅਸੀਂ ਫੋਨ ਨੰਬਰ ਦੀ ਗੱਲ ਕਰਦੇ ਤੇ ਤੁਸੀਂ ਇਹ ਟਰੈਕਟਰ ਖਰੀਦ ਸਕਦੇ ਹੋ।
ਨਹੀਂ, ਆਪਣੇ ਨਾਂ ਹੈ।
ਅੱਗੇ ਚਲੋ ਜੀ, ਤੁਹਾਨੂੰ ਹੋਰ ਟਰੈਕਟਰ ਵੀ ਦਿਖਾਉਣੇ ਆ। ਲਓ ਜੀ, ਉਸ ਦੇ ਨਾਲ ਆ ਗਿਆ ਫਾਰਮ ਸੱਠ, ਸਾਫ ਕੰਡੀਸ਼ਨ ਦਾ ਟਰੈਕਟਰ ਆ ਬਿਲਕੁਲ, ਟਾਇਰਾਂ ਦੀ ਕੰਡੀਸ਼ਨ ਵੀ ਸਾਫ ਆ, ਦੋ ਹਜ਼ਾਰ ਦਸ ਮਾਡਲ ਆ, ਤਿੰਨ ਲੱਖ ਸੱਠ ਹਜ਼ਾਰ ਰੁਪਈਆ ਡਿਮਾਂਡ ਆ। ਉਸ ਦੇ ਨਾਲ ਆ ਗਿਆ ਅੱਠ ਸੌ ਪਚਵੰਜਾ, ਦੋ ਹਜ਼ਾਰ ਦੋ ਮਾਡਲ ਆ, ਦੋ ਲੱਖ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ ਆ, ਛੇ ਚਾਰੀ ਟਰੈਕਟਰ ਆ ਇਹ। ਚਲੋ ਜੀ, ਅੱਗੇ ਤੁਹਾਨੂੰ ਹੋਰ ਵੀ ਟਰੈਕਟਰ ਦਿਖਾਉਣੇ ਆ, ਵੀਡੀਓ ਨਾਲ ਜੁੜੇ ਰਹੋ। ਲਓ ਜੀ, ਆ ਗਿਆ ਫਾਰਮ ਸੱਠ, ਚਾਰੇ ਟਾਇਰ ਬਿਲਕੁਲ ਸਾਫ ਸੁਥਰੀ ਕੰਡੀਸ਼ਨ ਦੇ ਆ ਟਰੈਕਟਰ ਦੇ, ਤੇ ਰੰਗ ਬੰਨ ਨਾਲੋਂ ਟਰੈਕਟਰ ਇੰਜ ਲੱਗਦਾ ਜਿਵੇਂ ਏਜੰਸੀ ਚੋਂ ਕਢਵਾ ਕੇ ਬਾਈ ਨੇ ਇੱਥੇ ਲਿਆ ਕੇ ਠੱਲਿਆ ਹੋਵੇ ਮੰਡੀ ਤੇ। ਕੰਪਨੀ ਦੇ ਟਾਇਰ ਆ ਐਮ ਆਰ ਐਫ ਦੇ, ਚੌਦਾਂ ਨੌ ਅਠਾਈ ਦੇ ਬੈਕ ਸਾਈਡ ਦੇ ਟਾਇਰ ਆ। ਤੇ ਜਿਹੜਾ ਮਾਡਲ ਆ ਇਹ ਦੋ ਹਜ਼ਾਰ ਪੰਦਰਾਂ, ਚਾਰ ਲੱਖ ਸੱਠ ਹਜ਼ਾਰ ਰੁਪਈਆ ਡਿਮਾਂਡ ਆ। ਬਾਈ ਨੰਬਰ ਦੱਸੋ ਜੀ।
ਅਠਾਨਵੇਂ ਸੱਤ ਸੌ ਅਠਾਹਠ
ਬਾਈ ਦਾ ਨੰਬਰ ਹੈਗਾ ਜੀ ਅਠਾਨਵੇਂ ਸੱਤ ਅਠਾਹਠ ਇਕਵੰਜਾ ਚਾਰ ਸੌ ਇੱਕ, ਇਕਵੰਜਾ ਚਾਰ ਸੌ ਇੱਕ ਹੀ ਹੈ ਨਾ?
ਇਕਵੰਜਾ ਚਾਰ ਸੌ ਇਕਵੰਜਾ ਚਾਰ ਸੌ।
ਲਓ ਜੀ, ਇਕਵੰਜਾ ਚਾਰ ਸੌ ਇੱਕ ਬਾਈ ਦਾ ਨੰਬਰ ਆ। ਤੇ ਰੀਜਨਲ ਟਰੈਕਟਰ ਪਿਆ ਬਿਲਕੁਲ, ਰੰਗ ਬੰਨ ਲਓ ਤਾਂ ਬਿਲਕੁਲ ਵੀਰੇ ਕੋਕਾ ਪੀਸ ਆ। ਤੇ ਤੁਸੀਂ ਚੰਗੀ ਤਰ੍ਹਾਂ ਦੇਖ ਸਕਦੇ ਹੋ, ਇੰਜਨ ਦੀ ਹਾਲਤ ਵੀ ਬਹੁਤ ਸਾਫ਼ ਪਈ ਆ ਇਸ ਟਰੈਕਟਰ ਦੀ।
ਕੰਡੀਸ਼ਨ ਪਈ ਆ।
ਇੰਜ ਲੱਗਦਾ ਬਾਈ ਨੇ ਜਿਵੇਂ ਏਜੰਸੀ ਚੋਂ ਕਢਵਾ ਕੇ ਲਿਆਂਦਾ ਹੋਵੇ, ਬਹੁਤ ਹੀ ਸਾਂਭਿਆ ਹੋਇਆ। ਉਸ ਦੇ ਨਾਲ ਸਵਰਾਜ ਸੱਤ ਸੌ ਪੈਂਤੀ ਆ ਗਿਆ ਜੀ। ਇਹ ਕਿਰਲੋਸਕਰ ਦੇ ਇੰਜਨ 'ਚ ਆ, ਅਠਾਨਵੇਂ ਮਾਡਲ ਆ, ਦੋ ਹਜ਼ਾਰ ਨਾ ਦੋ ਲੱਖ ਤੇ ਅਠਾਰਾਂ ਹਜ਼ਾਰ ਰੁਪਈਆ ਡਿਮਾਂਡ ਆ। ਚਾਰੇ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਓਕੇ ਆ। ਕੰਪਨੀ ਦੇ ਟਾਇਰ ਆ, ਅਪੋਲੋ ਕੰਪਨੀ ਦੇ ਟਾਇਰ ਆ, ਬਾਰਾਂ ਚਾਰ ਅਠਾਈ ਦੀ ਬੈਕ ਸਾਈਡ ਦੀ ਜੋੜੀ। ਤੇ ਇਹ ਵੀ ਬਾਈ ਦਾ ਜਿਹੜਾ ਆਪਾਂ ਫਾਰਮ ਸੱਠ ਵਿਖਾਇਆ ਸੀ ਉਸ ਦਾ ਹੀ ਆ। ਜੇ ਕਿਸੇ ਬਾਈ ਨੂੰ ਪਸੰਦ ਆਵੇ ਤਾਂ ਉਸ ਨੰਬਰ ਤੇ ਸੰਪਰਕ ਕਰ ਸਕਦੇ ਆ। ਪੰਪ ਇਸ ਦਾ ਬਾਹਰ ਆ। ਤੇ ਆਪਾਂ ਤੁਹਾਨੂੰ ਇਹ ਦੱਸ ਦਿੰਦੇ ਹਾਂ ਕਿੰਨੇ ਗੇਅਰਾਂ ਵਾਲਾ ਟਰੈਕਟਰ ਆ। ਵੀ ਇੱਕ ਤਾਂ ਕੰਪਨੀ ਵੱਲੋਂ ਚਾਰਾਂ ਵਾਲੇ ਆਏ ਸੀ, ਇੱਕ ਪੰਜਾਂ ਵਾਲੇ ਆਏ ਸੀ। ਲਓ ਜੀ, ਇਹ ਪੰਜ ਗੇਅਰਾਂ ਵਿੱਚ ਆਇਆ ਟਰੈਕਟਰ ਆ, ਅਠਾਨਵੇਂ ਦੇ ਲਾਸਟ ਚ ਆਏ ਸੀਗੇ। ਇਹ ਟਰੈਕਟਰ ਵੀ ਜੇ ਕਿਸੇ ਬਾਈ ਨੇ ਲੈਣਾ ਸੱਤ ਸੌ ਪੈਂਤੀ ਤਾਂ ਬਾਈ ਫਾਰਮ ਵਾਲੇ ਨਾਲ ਹੀ ਸੰਪਰਕ ਕਰ ਸਕਦੇ। ਉਸ ਦੇ ਨਾਲ ਫਾਰਮ ਸੱਠ ਇੱਕ ਹੋਰ ਖੜਾ, ਇਹ ਵੀ ਉਸ ਬਾਈ ਦਾ ਹੀ ਆ। ਭਾਵ ਕਿ ਇਹ ਦੋ ਤਿੰਨ ਬਾਈ ਮੰਡੀ ਤੇ ਇਕੱਠੇ ਆਏ। ਚਲੋ ਨੰਬਰ ਅਸੀਂ ਇੱਕ ਦਾ ਬੋਲਤਾ। ਤੇ ਦੋ ਹਜ਼ਾਰ ਦਸ ਮਾਡਲ ਆ, ਤਿੰਨ ਲੱਖ ਤੀਹ ਹਜ਼ਾਰ ਰੁਪਈਆ ਡਿਮਾਂਡ ਆ। ਟਰੈਕਟਰ ਜਿਹੜਾ ਰੰਗ ਬੰਨ ਨਾਲੋਂ ਸਾਫ਼ ਪਿਆ, ਟਾਇਰਾਂ ਦੀ ਕੰਡੀਸ਼ਨ ਵੀ ਪੂਰੀ ਸਾਫ਼ ਪਈ ਆ। ਚੌਦਾਂ ਨੌ ਅਠਾਈ ਦੇ ਬੈਕ ਸਾਈਡ ਦੀ ਐਮ ਆਰ ਐਫ ਦੇ ਕੰਪਨੀ ਦੇ ਟਾਇਰਾਂ ਦੀ ਜੋੜੀ ਹੈ ਜੀ ਇਸ ਦੀ। ਤੁਸੀਂ ਚੰਗੀ ਤਰ੍ਹਾਂ ਵੀਡੀਓ 'ਚ ਟਰੈਕਟਰ ਦੇਖ ਸਕਦੇ ਆ, ਪੂਰਾ ਸਾਫ਼ ਪਿਆ ਜੀ। ਲਓ ਜੀ, ਉਸ ਦੇ ਨਾਲ ਆ ਗਿਆ ਪਚਵੰਜਾ ਸੌ ਨਿਊ ਹਾਲੈਂਡ ਵਾਲਿਆਂ ਦਾ ਮਰੂਤੀ ਸ਼ੋ ਦਾ ਟਰੈਕਟਰ, ਤੇ ਬਹੁਤ ਹੀ ਸਾਫ਼ ਕੰਡੀਸ਼ਨ ਦਾ ਟਰੈਕਟਰ ਆ ਇਹ। ਚਲੋ ਆਪਾਂ ਤੁਹਾਨੂੰ ਮਾਡਲ ਵੀ ਦੱਸਦੇ ਹਾਂ ਤੇ ਇਸ ਦੀ ਕੰਡੀਸ਼ਨ ਵੀ ਦੱਸਦੇ ਹਾਂ। ਦੋ ਹਜ਼ਾਰ ਸੱਤ ਮਾਡਲ ਆ, ਤਿੰਨ ਲੱਖ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਆ ਇਸ ਟਰੈਕਟਰ ਦੀ। ਟਾਇਰਾਂ ਦੀ ਹਾਲਤ ਵੀ ਸਾਫ਼ ਪਈ ਆ ਇਸ ਟਰੈਕਟਰ ਦੇ, ਤੇ ਰੰਗ ਬੰਨ ਨਾਲੋਂ ਵੀ ਟਰੈਕਟਰ ਸਾਫ਼ ਆ। ਜੇ ਕਿਸੇ ਵੀ ਬਾਈ ਨੇ ਇਹ ਟਰੈਕਟਰ ਖਰੀਦਣਾ ਹੋਵੇ, ਆਪਾਂ ਤੁਹਾਨੂੰ ਮਾਲਕ ਦਾ ਨੰਬਰ ਜ਼ਰੂਰ ਸ਼ੇਅਰ ਕਰਾਂਗੇ। ਇਸ ਦੇ ਨਾਲ ਇੱਕ ਤਵੀਆਂ ਵੀ ਆ ਪ੍ਰੈਸ਼ਰ ਵਾਲੀਆਂ। ਜੇ ਕਿਸੇ ਕੋਈ ਵੀ ਬਾਈ ਚਾਹਵਾਨ ਹੋਵੇ ਤਵੀਆਂ ਦਾ, ਤੇ ਉਹ ਬਾਈ ਜੀ ਦਾ ਨੰਬਰ ਆਪਾਂ ਤੁਹਾਨੂੰ ਸ਼ੇਅਰ ਕਰ ਦਿੰਦੇ ਆ। ਸੰਪਰਕ ਕਰਕੇ ਦੋਵੇਂ ਚੀਜ਼ਾਂ ਹੀ ਖਰੀਦ ਸਕਦਾ। ਜੇ ਕਿਸੇ ਬਾਈ ਨੇ ਤਵੀਆਂ ਲੈਣੀਆਂ ਹੋਣ, ਤਵੀਆਂ ਵੀ ਖਰੀਦ ਸਕਦਾ, ਪ੍ਰੈਸ਼ਰ ਵਾਲੀਆਂ ਤਵੀਆਂ ਇਹ। ਤੇ ਬਾਈ ਦਾ ਨੰਬਰ ਹੈਗਾ ਜੀ ਚੁਰਾਨਵੇਂ ਸੱਤ ਅੱਸੀ ਉਨੱਤੀ ਇੱਕ ਸੌ ਤੀਹ।
ਤੇ ਇਹ ਬਾਈ ਦਾ ਨੰਬਰ ਆ, ਬਾਈ ਨਾਲ ਸੰਪਰਕ ਕਰਕੇ ਜੋ ਵੀ ਚੀਜ਼ ਕਿਸੇ ਨੂੰ ਪਸੰਦ ਆਵੇ ਵੀਡੀਓ 'ਚ, ਉਹ ਤੁਸੀਂ ਖਰੀਦ ਸਕਦੇ ਹੋ। ਰੰਗ ਬੰਨ ਨਾਲੋਂ ਟਰੈਕਟਰ ਸਾਫ਼ ਆ। ਤੁਹਾਨੂੰ ਇੱਕ ਵਾਰ ਵੀਡੀਓ 'ਚ ਫੇਰ ਦਿਖਾ ਦਿੰਨੇ ਆ। ਇਹ ਟਰੈਕਟਰ ਵਧੀਆ ਸਾਫ਼ ਕੰਡੀਸ਼ਨ ਦਾ ਟਰੈਕਟਰ। ਲਓ ਵੀ ਕਿਸਾਨ ਭਰਾਵੋ, ਤੁਹਾਡੀ ਇੱਕ ਡਿਮਾਂਡ ਸੀਗੀ ਫੋਰਡ ਛੱਤੀ ਸੌ ਤੇ ਉਹਦੀ ਆਪਾਂ ਵੀਡੀਓ ਲੈ ਕੇ ਆ ਗਏ ਆ। ਬਾਨਵੇਂ ਮਾਡਲ ਆ, ਇੱਕ ਲੱਖ ਅਠੱਤੀ ਹਜ਼ਾਰ ਰੁਪਈਆ ਡਿਮਾਂਡ ਆ। ਟਰੈਕਟਰ ਸਾਫ ਸੁਥਰਾ ਪਿਆ, ਕਿਤੋਂ ਇਹ ਪੇਂਟ ਨਹੀਂ ਹੋਇਆ, ਜੈਨੂਅਨ ਕਲਰ ਆ ਜੋ ਵੀ ਕੰਪਨੀ ਵੱਲੋਂ ਆਇਆ ਸੀ ਤੇ ਕਿਤੋਂ ਵੀ ਲੀਕ ਵਗੈਰਾ ਨਹੀਂ। ਚੰਗੀ ਤਰ੍ਹਾਂ ਤੁਸੀਂ ਦੇਖ ਸਕਦੇ ਆ ਵੀਡੀਓ 'ਚ ਟਰੈਕਟਰ ਨੂੰ। ਤੇ ਇਸ ਦੇ ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਆ, ਗੁੱਡੀਅਰ ਦੇ ਟਾਇਰ ਆ, ਤੇਰਾਂ ਛੇ ਅਠਾਈ ਦੇ ਟਾਇਰਾਂ ਦੀ ਇਸ ਦੀ ਜੋੜੀ ਆ। ਚਲੋ ਆਪਾਂ ਮਾਲਕ ਦਾ ਨੰਬਰ ਵੀ ਦੱਸ ਦਿੰਨੇ ਆ ਤੁਹਾਨੂੰ, ਤੇ ਜੇ ਕਿਸੇ ਬਾਈ ਨੇ ਫੋਰਡ ਲੈਣਾ ਹੋਵੇ ਤਾਂ ਬਾਈ ਜੀ ਨਾਲ ਸੰਪਰਕ ਕਰ ਸਕਦੇ। ਨੰਬਰ ਦੱਸੋ ਜੀ।
ਨੜਿਨਵੇਂ ਇੱਕ ਪੰਜਾਹ ਅਠਾਈ ਅੱਠ ਛੱਤੀ
ਨੜਿਨਵੇਂ ਇੱਕ ਪੰਜਾਹ ਅਠਾਈ ਅੱਠ ਛੱਤੀ ਬਾਈ ਦਾ ਨੰਬਰ ਆ।
ਅਠਾਈ ਅੱਠ ਛੱਤੀ।
ਕਿਸੇ ਵੀ ਬਾਈ ਨੇ ਟਰੈਕਟਰ ਵੀਡੀਓ 'ਚ ਵੇਖ ਕੇ ਖਰੀਦਣਾ ਚਾਹੁੰਦੇ ਹੋ ਤਾਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਲਓ ਜੀ, ਉਸ ਦੇ ਨਾਲ ਆ ਗਿਆ ਫੋਰਡ ਛੱਤੀ ਤੀਹ, ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਆ। ਚਾਰੇ ਟਾਇਰ ਬਿਲਕੁਲ ਨਵੇਂ ਨੇ ਇਸ ਟਰੈਕਟਰ ਦੇ ਤੇ ਪੂਰਾ ਹੀ ਸਾਂਭ ਕੇ ਰੱਖਿਆ ਹੋਇਆ ਟਰੈਕਟਰ ਆ। ਮਾਡਲ ਆ ਇਹ ਪੂਰਾ ਦੋ ਹਜ਼ਾਰ ਤੇ ਡਿਮਾਂਡ ਹੈਗੀ ਇਸ ਟਰੈਕਟਰ ਦੀ ਤਿੰਨ ਲੱਖ ਪੰਦਰਾਂ ਹਜ਼ਾਰ ਰੁਪਈਆ। ਉਸ ਦੇ ਨਾਲ ਆ ਗਿਆ ਜੀ ਪ੍ਰੀਤ, ਇਹ ਮਾਡਲ ਹੈਗਾ ਜੀ ਦੋ ਹਜ਼ਾਰ ਤੇਰਾਂ, ਤਿੰਨ ਲੱਖ ਸੱਠ ਹਜ਼ਾਰ ਰੁਪਈਆ ਡਿਮਾਂਡ ਆ ਤੇ ਇੰਜਨ ਡੀਜ਼ਲ ਪੰਪ ਨਵੇਂ ਹੋਏ ਆ ਇਸਦੇ, ਇੰਜਨ ਵੀ ਨਵਾਂ ਹੋਇਆ, ਡੀਜ਼ਲ ਪੰਪ ਵੀ, ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਆ ਤੇ ਬੈਕ ਸਾਈਡ ਦੇ ਟਾਇਰਾਂ ਦੀ ਜਿਹੜੀ ਜੋੜੀ ਆ ਸੋਲਾਂ ਨੌ ਅਠਾਈ ਦੀ ਤੇ ਜੇਕੇ ਦੇ ਟਾਇਰ ਨੇ। ਤੇ ਆਪਾਂ ਬਾਈ ਦਾ ਨੰਬਰ ਵੀ ਤੁਹਾਨੂੰ ਦੱਸ ਦਿੰਦੇ ਹਾਂ ਪ੍ਰੀਤ ਵਾਲੇ ਦਾ, ਜੇ ਕਿਸੇ ਬਾਈ ਨੇ ਲੈਣਾ ਹੋਵੇ, ਅਠਾਨਵੇਂ ਇੱਕ ਬਵੰਜਾ ਤੇਰਾਂ ਪੰਜ ਸੌ ਬੱਤੀ ਇਹ ਬਾਈ ਦਾ ਨੰਬਰ ਆ। ਜੇ ਕਿਸੇ ਨੇ ਵੀ ਸੰਪਰਕ ਕਰਨਾ ਹੋਵੇ ਤਾਂ ਕਰ ਸਕਦੇ ਹੋ। ਲਓ ਜੀ, ਉਸ ਦੇ ਨਾਲ ਆ ਗਿਆ ਅਰਜਨ ਪੰਜ ਸੌ ਪਚਵੰਜਾ, ਪੂਰੀ ਸਾਫ ਕੰਡੀਸ਼ਨ ਦਾ ਟਰੈਕਟਰ ਆ। ਚਾਰੇ ਟਾਇਰ ਬਿਲਕੁਲ ਨਵੇਂ ਨੇ, ਰੰਗ ਬੰਨ ਨਾਲੋਂ ਵੀ ਬਹੁਤ ਸਾਫ ਪਿਆ ਟਰੈਕਟਰ ਆ। ਐਮ ਆਰ ਐਫ ਦੇ ਟਾਇਰ ਨੇ ਬੈਕ ਸਾਈਡ ਦੇ, ਚੌਦਾਂ ਨੌ ਅਠਾਈ ਦੀ ਜੋੜੀ ਹੈ ਇਸ ਟਰੈਕਟਰ ਦੇ ਟਾਇਰਾਂ ਦੀ। ਮਾਡਲ ਆ ਉੱਨੀ, ਪੰਜ ਲੱਖ ਸੱਤਰ ਹਜ਼ਾਰ ਰੁਪਈਆ ਡਿਮਾਂਡ ਆ। ਉਹਦੇ ਨਾਲ ਆ ਗਈ ਚਾਰ ਸੌ ਪਝੱਤਰ ਡੀ I Mahindra. ਇਸ ਦੇ ਜਿਹੜੇ ਟਾਇਰ ਆ ਬਿਲਕੁਲ ਸਾਫ ਕੰਡੀਸ਼ਨ ਦੇ ਪਏ ਨੇ, ਰੰਗ ਬੰਨ ਨਾਲੋਂ ਵੀ ਟਰੈਕਟਰ ਸਾਫ ਪਿਆ। ਇਹ ਟਰੈਕਟਰ ਹੈਗਾ ਜੀ ਮਾਡਲ ਦੋ ਹਜ਼ਾਰ ਅੱਠ, ਦੋ ਲੱਖ ਸੱਤਰ ਹਜ਼ਾਰ ਰੁਪਈਆ ਡਿਮਾਂਡ ਆ ਇਸ ਟਰੈਕਟਰ ਦੀ। ਉਹਦੇ ਨਾਲ ਆ ਗਿਆ ਜੀ ਸੱਤ ਸੌ ਪੈਂਤੀ, ਛਿਆਨਵੇਂ ਮਾਡਲ ਆ, ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਆ। ਉਸਦੇ ਨਾਲ ਆ ਗਿਆ ਜੀ ਚਾਰ ਸੌ ਪਝੱਤਰ ਡੀ I ਤੇ ਇਹ ਛਿਆਨਵੇਂ ਮਾਡਲ ਆ, ਇੱਕ ਲੱਖ ਸੱਠ ਹਜ਼ਾਰ ਰੁਪਈਆ ਡਿਮਾਂਡ ਆ। ਉਸਦੇ ਨਾਲ ਆ ਗਿਆ ਫਾਰਮ ਸੱਠ, ਇਹ ਅਠਾਨਵੇਂ ਮਾਡਲ ਆ, ਇੱਕ ਲੱਖ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਆ। ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਬਹੁਤ ਸਾਫ਼ ਆ ਤੇ ਬਿਰਲਾ ਕੰਪਨੀ ਦੇ ਬੈਕ ਸਾਈਡ ਦੇ ਟਾਇਰ ਆ। ਤੇਰਾਂ ਛੇ ਅਠਾਈ ਦੀ ਬੈਕ ਸਾਈਡ ਦੇ ਟਾਇਰਾਂ ਦੀ ਜੋੜੀ ਆ ਜੀ ਇਸ ਟਰੈਕਟਰ ਦੇ। ਲਓ ਜੀ ਕਿਸਾਨ ਭਰਾਵੋ, ਇਹ ਵੀ ਆਪਾਂ ਨੂੰ ਇੱਕ ਕਮੈਂਟ ਆਇਆ ਸੀ ਮਹਿੰਦਰਾ ਪੰਜ ਸੌ ਪਚਾਸੀ ਦਾ ਤੇ ਸਾਫ ਕੰਡੀਸ਼ਨ ਦਾ ਟਰੈਕਟਰ ਆ, ਜੈਨੂਅਨ ਕਲਰ ਆ, ਕਿਤੋਂ ਵੀ ਇਹ ਪੇਂਟ ਨਹੀਂ ਹੋਇਆ। ਚਾਰੇ ਟਾਇਰਾਂ ਦੀ ਕੰਡੀਸ਼ਨ ਬਹੁਤ ਸਾਫ਼ ਪਈ ਆ ਇਸ ਟਰੈਕਟਰ ਦੇ। ਬੈਕ ਸਾਈਡ ਦੇ ਟਾਇਰ ਇਸ ਦੇ ਗੁੱਡੀਅਰ ਦੇ ਨੇ, ਚੌਦਾਂ ਨੌ ਅਠਾਈ ਦੇ ਬੈਕ ਸਾਈਡ ਦੇ ਟਾਇਰ ਆ, ਨੜਿਨਵੇਂ ਮਾਡਲ ਆ, ਦੋ ਲੱਖ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਆ ਇਸ ਟਰੈਕਟਰ ਦੀ। ਤੇ ਇਹ ਆਪਣੇ ਕਿਸਾਨ ਭਰਾਵਾਂ ਦੀ ਕੋਈ ਇਹਨਾਂ ਦੀ ਡਿਮਾਂਡ ਸੀ ਵੀ ਪੰਜ ਸੌ ਪਚਾਸੀ ਮਹਿੰਦਰਾ ਦੀ ਵੀਡੀਓ ਲੈ ਕੇ ਆਓ। ਲਓ ਜੀ, ਆਪਾਂ ਤੁਹਾਨੂੰ ਕਸਟਮਰ ਦਾ ਨੰਬਰ ਸ਼ੇਅਰ ਕਰਦੇ ਹਾਂ ਅੱਠ ਸੌ ਪੰਜ ਸੌ ਪਚਾਸੀ ਵਾਲੇ ਦਾ। ਇਹ ਹੈਗਾ ਜੀ ਅਠਾਨਵੇਂ ਸੱਤ ਸੌ ਬਾਹਠ ਪਚਵੰਜਾ ਨੌ ਸੌ ਸੋਲਾਂ, ਇਹ ਮਾਲਕ ਦਾ ਨੰਬਰ ਆ। ਜੇ ਕਿਸੇ ਬਾਈ ਨੇ ਖਰੀਦਣਾ ਹੋਵੇ ਟਰੈਕਟਰ ਤਾਂ ਸੰਪਰਕ ਕਰ ਸਕਦੇ ਆ। ਪਿੰਡ ਕਿਹੜਾ ਬਾਪੂ ਜੀ ਆਪਣਾ? ਧੂੜਕੋਟ ਕਲਾਂ। ਧੂੜਕੋਟ ਕਲਾਂ ਪਿੰਡ ਆ ਜੀ। ਤੇ ਨਾਲ ਇਹਦੇ ਨਾਲ ਇੱਕ ਆਲੂ ਬੀਜਣ ਵਾਲੀ ਮਸ਼ੀਨ ਵੀ ਵਿਕਾਊ ਆ। ਜੇ ਕਿਸੇ ਵੀ ਬਾਈ ਨੇ ਮਸ਼ੀਨ ਲੈਣੀ ਹੋਵੇ ਤਾਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ ਤੁਸੀਂ। ਇਹ ਆਲੂ ਬੀਜਣ ਵਾਲੀ ਮਸ਼ੀਨ ਵਿਕਾਊ ਹੈ ਜੀ। ਲਓ ਜੀ, ਇਸ ਮਸ਼ੀਨ ਦੀ ਜਿਹੜੀ ਡਿਮਾਂਡ ਆ ਉਹ ਪੰਤਾਲੀ ਹਜ਼ਾਰ ਰੁਪਈਆ, ਬਾਕੀ ਤੁਸੀਂ ਫੋਨ ਤੇ ਗੱਲ ਕਰਕੇ ਰੇਟ ਆਪਦਾ ਵੱਧ ਘੱਟ ਕਰ ਸਕਦੇ ਹੁੰਨੇ ਆ। ਕਿਸੇ ਵੀ ਬਾਈ ਨੇ ਲੈਣਾ ਹੋਵੇ ਟਰੈਕਟਰ ਤਾਂ ਬਾਪੂ ਜੀ ਨਾਲ ਸੰਪਰਕ ਕਰ ਲਿਓ ਤੁਸੀਂ। ਲਓ ਜੀ, ਉਸ ਦੇ ਨਾਲ ਆ ਗਿਆ ਫਾਰਮ ਸੱਠ, ਸਾਫ ਕੰਡੀਸ਼ਨ ਦਾ ਟਰੈਕਟਰ ਆ, ਚਾਰੇ ਟਾਇਰਾਂ ਦੀ ਕੰਡੀਸ਼ਨ ਵੀ ਸਾਫ ਆ, ਕੰਪਨੀ ਦੇ ਟਾਇਰ ਆ ਪੋਲੋ ਦੇ, ਚੌਦਾਂ ਨੌ ਅਠਾਈ ਦੇ ਟਾਇਰ ਆ ਤੇ ਰੰਗ ਬੰਨ ਵੱਲੋਂ ਟਰੈਕਟਰ ਸਾਫ ਆ।
ਚੌਦਾਂ ਦੇ ਟਾਇਰਾਂ
ਦੋ ਹਜ਼ਾਰ ਨੌ ਮਾਡਲ ਆ, ਤਿੰਨ ਲੱਖ ਤੇ ਦਸ ਹਜ਼ਾਰ ਰੁਪਈਆ ਡਿਮਾਂਡ ਆ ਇਸ ਟਰੈਕਟਰ ਦੀ। ਆਪਾਂ ਬਾਈ ਦਾ ਨੰਬਰ ਤੁਹਾਨੂੰ ਦੱਸਦੇ ਆ, ਜੇ ਕਿਸੇ ਵੀ ਬਾਈ ਨੇ ਲੈਣਾ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਲਓ। ਬਾਈ ਨੰਬਰ ਬੋਲਿਓ।
ਅਠਾਸੀ ਚਾਰ ਤਿਹੱਤਰ ਜ਼ੀਰੋ ਪਚਾਨਵੇਂ ਬੱਤੀ ਜ਼ੀਰੋ ਪਚਾਨਵੇਂ ਬੱਤੀ ਜੀ।
ਅਠਾਸੀ ਚਾਰ ਤਿਹੱਤਰ ਜ਼ੀਰੋ ਪਚਾਨਵੇਂ ਬੱਤੀ ਇਸ ਟਰੈਕਟਰ ਦੇ ਮਾਲਕ ਦਾ ਨੰਬਰ ਆ।
ਚੌਦਾਂ ਦੇ ਟਾਇਰਾਂ ਦਾ ਰਿਵਰਸ
ਜੇ ਕਿਸੇ ਵੀ ਬਾਈ ਨੂੰ ਇਹ ਵੀਡੀਓ 'ਚ ਟਰੈਕਟਰ ਪਸੰਦ ਆਵੇ ਤਾਂ ਤੁਸੀਂ ਸੰਪਰਕ ਕਰ ਸਕਦੇ ਹੋ ਤਾਂ ਟਰੈਕਟਰ ਖਰੀਦ ਸਕਦੇ ਹੋ। ਲਓ ਜੀ, ਇੱਕ ਹੋਰ ਫਾਰਮ ਸੱਠ ਆ ਗਿਆ। ਇਹ ਵੀ ਜਿਹੜਾ ਫਾਰਮ ਸੱਠ ਆਪਾਂ ਪਹਿਲਾਂ ਵਿਖਾਇਆ ਇਸ ਵੀਡੀਓ 'ਚ, ਉਸ ਬਾਈ ਦਾ ਹੀ ਆ। ਬਾਈ ਨੂੰ ਸ਼ੌਂਕ ਆ ਫਾਰਮ ਸੱਠ ਲਿਆਉਣ ਦਾ। ਦੋ ਹਜ਼ਾਰ ਛੇ ਮਾਡਲ ਆ, ਦੋ ਲੱਖ ਤੇ ਅੱਸੀ ਹਜ਼ਾਰ ਰੁਪਈਆ ਡਿਮਾਂਡ ਆ। ਇਸ ਦੇ ਜਿਹੜੇ ਬੈਕ ਸਾਈਡ ਦੇ ਟਾਇਰਾਂ ਦੀ ਜੋੜੀ ਆ ਉਹ ਪੋਲੋ ਕੰਪਨੀ ਦੇ ਤੇਰਾਂ ਦੇ ਟਾਇਰ ਆ ਬਾਈ ਜੀ ਇਸ ਟਰੈਕਟਰ ਦੇ। ਉਹਦੇ ਪਹਿਲਾਂ ਵਾਲੇ ਦੇ ਸੀਗੇ ਜਿਹੜੇ ਚੌਦਾਂ ਦੇ, ਇਹਦੇ ਤੇਰਾਂ ਦੇ ਆ। ਟਰੈਕਟਰ ਦੇ ਦੀ ਕੰਡੀਸ਼ਨ ਪੂਰੀ ਸਾਫ਼ ਆ, ਰੰਗ ਬੰਨ ਵੱਲੋਂ ਵੀ ਟਰੈਕਟਰ ਸਾਫ਼ ਆ ਤੇ ਟਾਇਰਾਂ ਵੱਲੋਂ ਵੀ। ਕਿਸੇ ਵੀ ਬਾਈ ਨੇ ਫਾਰਮ ਸੱਠ ਇਹ ਖਰੀਦਣਾ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਸਕਦੇ ਹੋ।
ਇੱਕ ਉਹ ਖੜਾ ਸੱਠ
ਉਸ ਦੇ ਨਾਲ ਹੋਰ ਇੱਕ ਟਰੈਕਟਰ ਆ ਗਿਆ, ਉਹ ਵੀ ਬਾਈ ਜੀ ਦਾ। ਚਲੋ ਆਪਾਂ ਤੁਹਾਨੂੰ ਵਿਖਾ ਦਿੰਨੇ ਆ। ਆ ਸੱਤ ਸੌ ਪੰਜਾਹ ਜੀ,
ਸੱਠ ਸੱਠ ਆਪਾਂ ਸੱਠ ਦੇ ਕਰੀਏ।
ਤੇ ਅੱਛਾ, ਅੱਗੇ ਆਈ ਬਾਈ। ਲਓ ਜੀ, ਇੱਕ ਹੋਰ ਫਾਰਮ ਸੱਠ ਆ ਗਿਆ। ਬਾਈ ਤਾਂ ਖਜ਼ਾਨਾ ਹੀ ਰੱਖੀ ਬੈਠਾ ਫਾਰਮ ਸੱਠ ਦਾ।
ਘਰੇ ਵੀ ਸੱਠ ਹੀ ਮਿਲਣਗੇ।
ਤੇ ਬਾਈ ਨੂੰ ਸ਼ੌਂਕ ਆਈ ਵੀ ਦੋ ਹਜ਼ਾਰ ਛੇ ਮਾਡਲ ਆ, ਦੋ ਲੱਖ ਪਚਾਸੀ ਹਜ਼ਾਰ ਰੁਪਈਆ ਡਿਮਾਂਡ ਆ। ਮੂਹਰਲੇ ਟਾਇਰਾਂ ਦੀ ਜੋੜੀ ਬਿਲਕੁਲ ਨਵੀਂ ਹੈ, ਬੈਕ ਸਾਈਡ ਦੇ ਟਾਇਰ ਵੀ ਬਿਲਕੁਲ ਨਵੇਂ ਨੇ। ਤੇ ਆਪਾਂ ਜੋੜੀ ਤੁਹਾਨੂੰ ਦੱਸ ਦਈਏ, ਬਿਰਲਾ ਕੰਪਨੀ ਦੀ ਇਹ। ਤੇਰਾਂ ਛੇ ਅਠਾਈ ਦੇ ਬੈਕ ਸਾਈਡ ਦੇ ਟਾਇਰ ਆ। ਰੰਗ ਬੰਨ ਲਓ, ਟਰੈਕਟਰ ਬਿਲਕੁਲ ਸਾਫ਼ ਪਿਆ।
ਆ ਵੀ ਆਪ-
ਬਾਕੀ ਤੁਸੀਂ ਵੀਡੀਓ 'ਚ ਦੇ ਬਾਈ ਜਿਹੜਾ ਸਮਾਨ ਲੱਗਿਆ, ਵੂਫਰ, ਛਤਰੀ ਜੋ ਵੀ ਨਾਲ ਦੋਗੇ।
ਇਹ ਸਾਰਾ ਕੁਝ ਨਾਲ ਹੀ, ਨਾਲ ਹੀ ਨਾਲ।
ਲਓ ਜੀ, ਜੋ ਵੀ ਚੀਜ਼ ਆ ਨਾ, ਉਹ ਤੁਹਾਨੂੰ ਨਾਲ ਹੀ ਮਿਲੇਗੀ। ਤੇ ਉਸ ਦੇ ਨਾਲ ਹੋਰ ਆ ਗਈ ਆਪਣਾ।
ਸੱਠ ਦਾ
ਲਓ ਜੀ, ਇਹ ਵੀ ਕਿਸਾਨ ਭਰਾਵਾਂ ਦੀ ਡਿਮਾਂਡ ਸੀ ਅੱਠ ਸੌ ਪਚਵੰਜਾ, ਕਿਉਂਕਿ ਇਸ ਟਰੈਕਟਰ ਦੀ ਡਿਮਾਂਡ ਬਹੁਤ ਜ਼ਿਆਦਾ।
ਸਾਰਾ ਰੀਜਨਲ ਆ ਵੀ।
ਰੀਜਨਲ ਟਰੈਕਟਰ ਆ, ਦੋ ਹਜ਼ਾਰ ਅਠਾਰਾਂ ਮਾਡਲ ਆ, ਪੰਜ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਆ ਇਸ ਟਰੈਕਟਰ ਦੀ। ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਓਕੇ ਆ ਤੇ ਜਮਾਂ ਰੰਗ ਬੰਨ ਲਓ ਵੀ ਕੋਕਾ ਪੀਸ ਆ।
ਨਾਲ ਤੇ ਟਾਇਰ ਅਗਲੇ ਚੇਂਜ ਕਰਵਾਏ ਸੀ ਵੀਰੇ।
ਤੇ ਬੈ ਬੈਕ ਸਾਈਡ ਦੀ ਜੋੜੀ ਨਾਲ ਦੀ ਆ ਬਾਈ?
ਨਾਲ ਦੀ ਨਾਲ ਅਗਲੇ ਚੇਂਜ।
ਬੈਕ ਸਾਈਡ ਦੇ ਟਾਇਰ ਆ ਗੁੱਡਈਅਰ ਦੇ ਨਾਲ ਦੇ ਆ। ਚੌਦਾਂ ਨੌ ਅਠਾਈ ਦੇ ਟਾਇਰ ਆਉਂਦੇ ਆ ਅੱਠ ਸੌ ਪਚਵੰਜਾ ਦੇ।
ਕੱਲੇ ਅਗਲੇ ਬਦਲਾਏ ਸੀ ਉਹ ਮੂਸੇ ਵਾਲੇ ਦਾ।
ਤੇ ਅਗਲੇ ਵਾਲੇ ਸਾਫ ਆ ਟਾਇਰ, ਬਾਈ ਨੇ ਨਵੇਂ ਪਵਾਏ ਹੋਏ ਆ, ਬਿਲਕੁਲ ਨਵੇਂ ਨੇ। ਰੰਗ ਬੰਨ ਲਓ ਤਾਂ ਟਰੈਕਟਰ ਪੂਰਾ ਸਾਫ ਆ ਯਾਰ। ਆਪਾਂ ਐਂ ਕਹਿ ਦਈਏ ਜਿਵੇਂ ਏਜੰਸੀ ਚੋਂ ਕਢਾ ਕੇ ਬਾਈ ਨੇ ਸਿੱਧਾ ਮੰਡੀ 'ਚ ਲੈ ਆਂਦਾ ਹੁੰਦਾ। ਬਹੁਤ ਸਾਂਭਿਆ ਟਰੈਕਟਰ ਆ, ਨਗਦ ਕੈਸ਼ ਟਰੈਕਟਰ ਆ। ਲਓ ਜੀ, ਬਾਈ ਦਾ ਨੰਬਰ ਆਪਾਂ ਤੁਹਾਨੂੰ ਫੇਰ ਬੋਲ ਦਿੰਨੇ ਆ ਇੱਕ ਵਾਰੀ, ਅਠਾਸੀ ਅਠਾਸੀ ਚਾਰ ਤਿਹੱਤਰ ਜ਼ੀਰੋ ਪਚਾਨਵੇਂ ਬੱਤੀ।
ਅਠਾਸੀ ਚਾਰ ਤਿਹੱਤਰ ਜੀ, ਜ਼ੀਰੋ ਪਚਾਨਵੇਂ ਬੱਤੀ।
ਬਾਈ ਜੀ, ਨੰਬਰ ਵੀਡੀਓ 'ਚ ਬੋਲੇ ਹੁੰਦੇ ਆ, ਤੁਹਾਡੇ ਕਮੈਂਟ ਆਉਂਦੇ ਆ, ਸਾਡਾ ਹੌਸਲਾ ਵੱਧਦਾ ਤੇ ਕਮੈਂਟ ਕਰਦੇ ਰਿਹਾ ਕਰੋ ਤੁਹਾਨੂੰ ਕਿਹੜੇ ਟਰੈਕਟਰ ਦੀ ਡਿਮਾਂਡ ਆ। ਕਿਸੇ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਤੇ ਫਾਰਮ ਸੱਠ ਬਾਈ ਨਾਲ ਸੰਪਰਕ ਕਰ ਸਕਦੇ ਹੋ। ਵੀਡੀਓ।